ਠੀਕ ਹੈ ਵਪਾਰ, ਇੱਦਾਂ ਦੀ ਗੱਲ ਤਾਂ ਨਹੀਂ ਹੈ। ਸੌਦਾ ਆਈ ਜਾ ਰਿਹਾ, ਸੌਦਾ ਵਿਕੀ ਜਾ ਰਿਹਾ। ਹਰ ਵਾਰੀ ਬੰਦੇ ਦਾ ਸਿਸਟਮ ਨਵਾਂ ਹੀ ਹੁੰਦਾ ਹਰੇਕ ਬੰਦੇ ਦਾ, ਇਸ ਕਰਕੇ ਉਸ ਹਿਸਾਬ ਨਾਲ ਠੀਕ ਹੈ।
ਰੋਜ਼ ਸਫਾਈ ਘੱਟ ਹੋ ਰਹੀ ਹੈ। ਰੋਜ਼ ਕ- ਉਹ ਕਮੇਟੀ ਵਾਲੇ ਆ ਜਾਂਦੇ ਨੇ, ਉਹ ਜਿੰਨਾ ਕੁ ਸਮਾਨ ਬਾਹਰ ਲਾਉਂਦੇ ਨੇ, ਉਹਨਾਂ ਕੁ ਬਾਹਰ ਚੱਕਣ ਵਾਲੇ ਆ ਜਾਂਦੇ ਨੇ।
ਸ਼ੁਭ ਲਾਭ, ਲక్ష్ਮੀ ਜੀ ਦੇ ਚਰਨ, ਸ਼ੁਭ ਲਾਭ ਵਗੈਰਾ ਔਰ ਇਸ ਤਰ੍ਹਾਂ ਮਾਲਾ ਭਗਵਾਨ ਦੀਆਂ, ਇਹ ਚੀਜ਼ ਬਹੁਤ ਚੱਲ ਰਹੀ। ਬਿਲਕੁਲ ਲੇਟੈਸਟ ਆਈਟਮਾਂ ਆਈਆਂ ਨੇ, ਲੱਗੇ ਹੋਏ ਆ ਮੈਟਲ ਦੇ ਵਿੱਚ, ਐਕਰੈਲਿਕ ਸ਼ੀਟ ਵਿੱਚ, ਪਲਾਸਟਿਕ ਦੇ ਵਿੱਚ, ਬਹੁਤ ਹੀ ਵੈਰਾਈਟੀ ਆਈ।
ਕੋਈ ਫਰਕ ਨਹੀਂ ਪਿਆ ਸਰ, ਉੱਥੇ ਉੱਦਾਂ ਹੀ ਸੇਮ ਚੱਲ ਰਿਹਾ।
G S T ਦਾ ਇਲੈਕਟ੍ਰੋਨਿਕਸ ਆਈਟਮਾਂ 'ਚ।
ਹਾਂਜੀ, ਇਲੈਕਟ੍ਰਿਕ ਹੈ, ਉਹ ਇਲੈਕਟ੍ਰੋਨਿਕ ਹੈ, ਉਹਦੇ ਵਿੱਚ ਫਰਕ ਪਿਆ, ਇਹ 'ਚ ਨਹੀਂ ਫਰਕ ਪਿਆ।
ਇਸ ਤਰ੍ਹਾਂ ਦੀਆਂ ਮਾਲਾ ਵਗੈਰਾ ਮਿਲ ਜਾਣਗੀਆਂ, ਸਭ ਮਿਲ ਜਾਣਗੀਆਂ। ਦੀਪਕ, ਔਰ ਬੇਟਾ ਦੀਪਕ ਦਿਖਾ, ਦੀਪਕ ਛੋਟਾ ਬੜਾ।
ਅੱਛਾ, ਦੀਪਾਵਲੀ ਤੇ ਕੀ ਕਹਿਣਾ ਚਾਹ ਰਹੇ ਹੋ ਸਾਰਿਆਂ ਨੂੰ?
ਸੁੱਖ ਸ਼ਾਂਤੀ ਦਾ ਮਾਹੌਲ ਰਵੇ, ਬੰਦਾ ਠੰਡਾ ਰਵੇ, ਗਰਮ ਨਾ ਰਵੇ।
ਅਸੀਂ ਬੁੱਢੇ ਕਰਕੇ ਥੱਕ ਗਏ ਆ, ਫਿਰ ਵੀ ਅਸੀਂ ਕੰਮ ਕਰੀ ਜਾਂਦੇ ਆ। ਗਾਹਕ ਨੂੰ ਖੁਸ਼ ਖੁਸ਼ ਕਰ ਰੱਖਦੇ ਆ, ਆਪ ਵੀ ਖੁਸ਼ ਰਹਿੰਦੇ ਆ।
ਅੱਜ ਅਸੀਂ ਅ, ਬਹੁਤ ਹੀ ਪੁਰਾਣੇ ਬਾਜ਼ਾਰ ਲੁਧਿਆਣਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤਿਉਹਾਰਾਂ ਨੂੰ ਲੈ ਕੇ ਅ, ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਦੁਕਾਨਾਂ ਸੱਜ ਚੁੱਕੀਆਂ ਨੇ ਤੇ ਗ੍ਰਾਹਕਾਂ ਦਾ ਆਣਾ ਜਿਹੜਾ ਅ, ਕਾਫੀ ਅ, ਸ਼ੁਰੂ ਹੋ ਚੁੱਕਾ ਵਾ ਤੇ ਅ, ਕੁਛ ਹੀ ਦਿਨ ਬਾਅਦ ਦਿਵਾਲੀ ਹੈ ਤੇ ਅ, ਦਿਵਾਲੀ ਜਿਹੜੀ ਕਿ ਹੈ ਅ, ਅ, ਇੱਕ ਖੁਸ਼ੀਆਂ ਦਾ ਪ੍ਰਤੀਕ ਮੰਨੀ ਜਾਂਦੀ ਹੈ, ਕਿਉਂਕਿ ਅ, ਅ, ਪ੍ਰਭੂ ਸ਼੍ਰੀ ਰਾਮ ਜਦੋਂ ਲੰਕਾ ਤੋਂ ਵਿਜੇ ਪ੍ਰਾਪਤ ਕਰਕੇ ਆਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦੇ ਜਦੋਂ ਅ, ਵਾਪਸ ਆਏ ਸੀਗੇ ਤੇ ਉਹਨਾਂ ਨੂੰ ਅ, ਦੀਪਮਾਲਾ ਪਵਾਈ ਗਈ ਸੀਗੀ। ਤੇ ਹੁਣ ਅ, ਇੱਥੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਹੋ ਜਿਹੀ ਖਰੀਦ ਕਰ ਰਹੇ ਨੇ ਤੇ ਕਿਹੋ ਜਿਹੇ ਤਿਉਹਾਰ ਨੂੰ ਲੈ ਕੇ ਅ, ਦੀਵਾ- ਦੀਪਾਵਲੀ ਨੂੰ ਲੈ ਕੇ ਉਤਸ਼ਾਹ ਹੈ। ਅ, ਬਹੁਤ ਸਾਰੀਆਂ ਖਰੀਦਾਂ ਜਿਹੜੀਆਂ ਲੋਕਾਂ ਦੇ ਵੱਲੋਂ ਕੀਤੀ ਜਾ ਰਹੀਆਂ, ਅਲੱਗ-ਅਲੱਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਅ, ਅੱਜ ਅ, ਅ, ਕਿਉਂਕਿ ਪਿਛਲੇ ਸਾਲ ਤੋਂ ਵੱਖ-ਵੱਖ ਆਈਟਮਾਂ ਜਿਹੜੀਆਂ ਨਵੀਆਂ-ਨਵੀਆਂ ਜਿਹੜੀਆਂ ਅਪਡੇਟ ਹੁੰਦੀਆਂ ਰਹਿੰਦੀਆਂ ਨੇ। ਇਹ ਅ, ਦੁਕਾਨਦਾਰ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਕਿਸ ਤਰ੍ਹਾਂ ਦੀਆਂ ਅ, ਰੌਣਕਾਂ ਨੇ ਤੇ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਵਾ ਅ, ਪ- ਅ, ਪਿਛਲੇ ਸਾਲ ਤੋਂ ਬਾਅਦ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਅੱਛਾ, ਇਸ ਵਾਰ ਕੀ ਕੀ ਨਵੀਆਂ ਆਈਟਮਾਂ ਆਈਆਂ ਨੇ ਤੇ ਕੀ ਕੀ ਖਰੀਦ?
ਭਗਵਾਨ ਦੀਆਂ ਆਪਣਾ ਅ, ਸ਼ੁਭ ਲਾਭ, ਲక్ష్ਮੀ ਜੀ ਦੇ ਚਰਨ, ਸ਼ੁਭ ਲਾਭ ਵਗੈਰਾ ਔਰ ਇਸ ਤਰ੍ਹਾਂ ਮਾਲਾ ਭਗਵਾਨ ਦੀਆਂ, ਇਹ ਚੀਜ਼ ਬਹੁਤ ਚੱਲ ਰਹੀ। ਬਿਲਕੁਲ ਲੇਟੈਸਟ ਆਈਟਮਾਂ ਆਈਆਂ ਨੇ, ਇਹ ਐਕਰੈਲਿਕ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਆਪਣਾ ਦੀਵੇ ਵਗੈਰਾ ਹੈਗੇ ਨੇ, ਇਸ ਤਰ੍ਹਾਂ ਦੀਆਂ ਛੋਟੀਆਂ ਲੱਡੂ ਗੋਪਾਲ ਜੀ ਦੀਆਂ ਮਾਲਾ ਹੈਗੀਆਂ ਵਾ। ਠੀਕ ਹੈ ਜੀ, ਇਸ ਤਰ੍ਹਾਂ ਦੇ ਆਪਣਾ ਸ਼ੁਭ ਲਾਭ ਵਗੈਰਾ ਵ- ਲੈ ਰਹੇ ਨੇ ਸਭ ਤਿਉਹਾਰਾਂ ਦੇ ਵਿੱਚ ਤੇ ਬਹੁਤ ਹੀ ਬਿਹਤਰੀਨ ਆਈਟਮਾਂ ਵਾ। ਦੇਖੋ, ਇਸ ਤਰ੍ਹਾਂ ਦੀਆਂ ਮਾਲਾ ਵਗੈਰਾ ਮਿਲ ਜਾਣਗੀਆਂ, ਸਭ ਮਿਲ ਜਾਣਗੀਆਂ। ਦੀਪਕ, ਔਰ ਬੇਟਾ ਦੀਪਕ ਦਿਖਾ, ਦੀਪਕ ਛੋਟਾ ਬੜਾ।
ਅੱਛਾ ਅੱਛਾ ਅ, ਦੀਪਾਵਲੀ ਇੱਕ ਖੁਸ਼ੀਆਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਨਾ, ਜਦੋਂ ਸ਼੍ਰੀ ਰਾਮ ਪ੍ਰਭੂ ਜੀ ਲੰਕਾ ਤੋਂ ਵਿਜੇ ਹੋ ਕੇ ਆਏ ਸੀਗੇ, ਉਹਨਾਂ ਨੂੰ ਮ- ਅ, ਦੀਪਮਾਲਾ ਕਰ- ਕਰਾਈ ਗਈ ਸੀ ਤੇ ਅਸੀਂ ਹ- ਇਹੀ ਦੁਆ ਕਰਦੇ ਹਾਂ ਕਿ ਹਰ ਘਰ ਦੇ ਵਿੱਚ ਦੀ- ਅ, ਦੀਆ ਚੱਲੇ, ਹਨਾ। ਤੇ ਕਿਸ ਤਰ੍ਹਾਂ ਦੇ ਨਵੇਂ ਨਵੇਂ ਆਈਟਮਾਂ ਜਿਹੜੀਆਂ ਦੀਆਂ ਦੇ ਵਿੱਚ ਆਈਆਂ ਨੇ?
ਬਹੁਤ ਬਹੁਤ ਵੈਰਾਈਟੀ ਆਈ ਜੀ, ਬਹੁਤ ਰੇਂਜ ਆਈ ਹੈ।
ਆਪ ਜੀ ਦੇਖ ਸਕਦੇ ਹੋ, ਬਾਹਰ ਲੱਗੇ ਹੋਏ ਆ ਮੈਟਲ ਦੇ ਵਿੱਚ, ਐਕਰੈਲਿਕ ਸ਼ੀਟ ਵਿੱਚ, ਪਲਾਸਟਿਕ ਦੇ ਵਿੱਚ ਬਹੁਤ ਹੀ ਵੈਰਾਈਟੀ ਆਈ ਆ।
ਹੂੰ ਹੂੰ ਅੱਛਾ, ਇਹ ਸਰ ਇਹ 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 ਕਾਹਦੀ ਇਹ ਕਾਹਦੀ ਚੀਜ਼ ਨਾਲ ਬਣਾਇਆ ਗਿਆ ਤੇ ਇਹ ਕੀ ਇਹ ਕਿਹੜੀ ਚੀਜ਼ ਹੈ?
ਇਹ ਪਲਾਸਟਿਕ ਦਾ ਮਟੀਰੀਅਲ ਆ, ਪਲਾਸਟਿਕ ਮਟੀਰੀਅਲ ਡਿਸਪੋਜ਼ੇਬਲ ਆ।
ਅੱਛਾ, ਹੂੰ ਅੱਛਾ, ਇਹ ਕਿਸ ਕਿਸ ਤਰ੍ਹਾਂ ਦਾ ਨਾਲ ਡਿਜ਼ਾਈਨ ਕੀਤਾ ਇਹਨੂੰ?
ਇਹ ਆਪਣਾ ਮੈਨੂਫੈਕਚਰਿੰਗ ਕੀਤੀ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਪਤਾ ਹੈ। ਹਾਂਜੀ, ਮੋਰ ਮੋਰ 'ਚ ਬਣਾਇਆ, ਪੀਕੋਕ 'ਚ, ਬਹੁਤ ਪਿਆਰੀ ਵੈਰਾਈਟੀ ਬਣੀ।
ਇਹ
ਹਾਂਜੀ ਹਾਂਜੀ
ਹੂੰ ਅੱਛਾ ਅੱਛਾ ਸਰ, ਹੋਰ ਵੀ ਕੋਈ ਰੰਗੋਲੀ ਵਗੈਰਾ ਹੁੰਦੀ ਹੈ ਤੇ ਕੋਈ ਹੋਰ ਵੀ ਅ, ਨਵੀਆਂ ਆਈਟਮਾਂ ਜਿਹੜੀਆਂ?
ਹੈਗੀਆਂ। ਦੇਖੋ, ਰੰਗੋਲੀਆਂ ਕਲਰਫੁੱਲ ਲੈ ਕੇ ਜਾ ਰਹੇ ਨੇ ਗਾਹਕ, ਭਗਵਾਨ ਦੀਆਂ ਮਾਲਾ ਲੈ ਕੇ ਜਾ ਰਹੇ ਨੇ, ਲక్ష్ਮੀ ਜੀ ਦੇ ਚਰਨ ਲੈ ਕੇ ਜਾ ਰਹੇ ਨੇ।
ਹੂੰ
ਜਿਸ ਤਰ੍ਹਾਂ ਗਾਹਕ ਕੋਈ ਡਿਮਾਂਡ ਕਰਦਾ, ਸਭ ਤਰ੍ਹਾਂ ਦੀ ਆਈਟਮ ਮਿਲਦੀ ਹੈ ਜੀ।
ਹੂੰ ਅੱਛਾ ਸਰ, ਪ- ਜੇਕਰ ਗੱਲ ਕਰੀਏ ਗ੍ਰਾਹਕਾਂ ਦਾ ਆਉਣਾ ਕਿਸ ਤਰ੍ਹਾਂ ਦਾ ਹੈਗਾ ਵਾ, ਕਿਆ ਕਿ- ਕਿਸ ਤਰ੍ਹਾਂ ਤੋਂ ਅ, ਕਦੋਂ ਸ਼ੁਰੂ ਹੋ ਜਾਂਦਾ ਗ੍ਰਾਹਕਾਂ ਦਾ ਆਉਣਾ?
ਚੱਲਦਾ ਪਿਆ ਜੀ ਆਪਣਾ। ਪਹਿਲਾਂ ਹੋਲਸੇਲ 'ਚ ਰੱਖੜੀ ਸੀਗੀ, ਰੱਖੜੀ ਤੋਂ ਬਾਅਦ ਦਿਵਾਲੀ ਦਾ ਸ਼ੁਰੂ ਹੋ ਗਿਆ ਤੇ ਕੰਟੀਨਿਊ ਚੱਲਦਾ ਰਹਿੰਦਾ।
ਹੂੰ
ਸਵੇਰੇ ਅੱਠ ਵਜੇ ਆ ਜਾਈਦਾ, ਰਾਤੀ ਗਿਆਰਾਂ ਬਾਰਾਂ ਵੱਜ ਜਾਂਦੇ ਨੇ ਜੀ।
ਹੂੰ ਠੀਕ ਹੈ, ਬਿਲਕੁਲ। ਅ, ਗ੍ਰਾਹਕਾਂ ਦਾ ਕਿਤੇ ਨਾ ਕਿਤੇ ਆਉਣਾ ਵੀ ਬਹੁਤ ਜਿਹੜਾ ਅ, ਅ, ਹੁੰਗਾਰਾ ਜਿਹੜਾ ਕੀ ਹੈ ਮਿਲ ਰਿਹਾ ਵਾ, ਕਿਉਂਕਿ ਅ, ਵਪਾਰ ਜਿਹੜਾ ਕੀ ਆ ਹੁਣ ਅ, ਚੱਲਣ ਚੱਲਦਾ ਹੋਇਆ ਨਜ਼ਰ ਵੀ ਆ ਰਿਹਾ ਤੇ ਰੌਣਕਾਂ ਵੀ ਜ- ਬਾਜ਼ਾਰਾਂ ਦੇ ਵਿੱਚ ਨਜ਼ਰ ਆਉਂਦੀਆਂ ਦਿਖਾਈ ਦੇ ਰਹੀਆਂ ਨੇ। ਤੇ ਅ, ਵੱਖ-ਵੱਖ ਜਿਹੜੀਆਂ ਦੀਪਾਵਲੀ ਦੇ ਉੱਤੇ ਅਸੀਂ ਲਾਈਟਾਂ ਲਾਉਂਦੇ ਹਾਂ ਤੇ ਲਾਈਟਾਂ ਲਾਉਣ ਦੇ ਨਾਲ ਘਰ ਵੀ ਜਿਹੜੇ ਕੀ ਹੈ ਸਜਾਵਟ ਹੁੰਦੀ ਹੈ। ਅੱਛਾ ਸਰ, ਕਿਸ ਤਰ੍ਹਾਂ ਦਾ ਵਪਾਰ ਚੱਲ ਰਿਹਾ ਤੇ ਕਿਸ ਤਰ੍ਹਾਂ ਦੀ ਦੀਪਾਵਲੀ ਦਾ ਉਤਸ਼ਾਹ ਵਾ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਕਸਟਮਰ ਆ ਰਹੇ?
ਬਹੁਤ ਵਧੀਆ ਚੱਲ ਰਿਹਾ ਵਪਾਰ ਵੀ ਅਤੇ ਲੋਕਾਂ 'ਚ ਉਤਸ਼ਾਹ ਵੀ ਬਹੁਤ ਆ।
ਹੂੰ ਅੱਛਾ, ਕਿਹੜੀ ਕਿਹੜੀ ਨਵੀਆਂ ਆਈਟਮਾਂ ਇਸ ਵਾਰ ਆਈਆਂ ਨੇ? ਕਿਉਂਕਿ ਅ, ਹਰ ਕੋਈ ਨਾ ਨਵਾਂ ਨਵਾਂ ਸਪੈਸ਼ਲ ਆਉਂਦਾ ਹੁੰਦਾ ਦੀਪਾਵਲੀ।
ਇਹ ਲੜੀ ਦੀ ਸਾਰੀ ਵਰਾਇਟੀ ਪਈ ਹੈ ਜੀ ਆਪਣੇ ਕੋਲ।
ਹੂੰ
ਬਾਕੀ ਹੋਰ ਵੀ ਅਪਲਾਇੰਸਿਸ ਵਗੈਰਾ ਸਾਰੇ ਹੁੰਦੇ ਆਪਣੇ ਤੋਂ।
ਹੂੰ ਹੂੰ ਹਾਂ, ਬਿਲਕੁਲ, ਅ, ਦੇਖ ਸਕਦੇ ਹੋ ਕਿ ਅੱਛਾ ਸਰ, ਕਿਹੜੀ ਕਿਹੜੀਆਂ ਨਵੀਆਂ ਲਾਈਟਾਂ ਆਈਆਂ ਨੇ? ਕਿਉਂਕਿ ਅ, ਹਰ ਹਰ ਸਾਲ ਦੇ ਵਿੱਚ ਨਵੀਆਂ ਲਾਈਟਾਂ ਆਉਂਦੀਆਂ ਨੇ, ਹਨਾ, ਤੇ ਕਿਸ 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 ਤਰ੍ਹਾਂ ਦੀਆਂ ਲਾਈਟਾਂ ਜਿਹੜੀਆਂ ਤੁਹਾਡੇ ਕੋਲ ਅ, ਹੈਗੀਆਂ ਨੇ?
ਲਾਈਟਰ ਜਿਹੜੀ ਹੈ, ਜਿਹੜਾ ਹੁਣ ਨਵਾਂ ਸਾਰਾ ਸਟਾਕ ਸਾਰਾ ਨਵਾਂ ਹੈ, ਕੋਈ ਇਹ 'ਚ ਨ- ਪੁਰਾਣਾ ਮਾਲ ਨਹੀਂ ਹੈ। ਜਿਹੜੀ ਵੀ ਐਲ ਡੀ ਲਾਈਟ ਵਗੈਰਾ ਸਾਰਾ ਫਿਕਸਲ ਦੇ ਵਿੱਚ ਆਇਆ ਨਵਾਂ ਮਾਲ, ਮਤਲਬ ਕਿ ਕੋਈ ਵੈਰਾਈਟੀ ਪੁਰਾਣੀ ਨਹੀਂ, ਹਰ ਸਾਲ ਨਿਊ ਵੀ ਆਉਂਦੀ ਹੈ। ਇਹ ਜਿਹਦੇ ਦੇਖ ਸਕਦੇ ਕਲਰ ਵੀ ਨਵੇਂ ਆ ਸਾਰੇ, ਕੋਈ ਪੁਰਾਣਾ ਕਲਰ ਨਹੀਂ ਹੈਗਾ। ਇਹ ਜਿਹਦਾ ਗਣੇਸ਼ ਭਗਵਾਨ ਜੀ ਆ ਜਾਂਦੇ ਆ, ਵੈਰਾਈਟੀ ਸਾਰੀ ਨਵੀਂ ਹੈ, ਇਹ ਟਿਊਬ ਨਵੀਂ ਹੈ ਵਗੈਰਾ, ਮਤਲਬ ਸਾਰਾ ਸਟਾਕ ਨਵਾਂ ਔਰ ਬਹੁਤ ਅੱਛਾ ਸੇਲ ਹੋ ਰਿਹਾ, ਵਧੀਆ ਵਿਕ ਰਿਹਾ।
ਅ, ਅੱਛਾ ਸਰ, ਜੇਕਰ ਗੱਲ ਕਰੀਏ ਜੀ ਐਸ ਟੀ ਦੀ, ਜੀ ਐਸ ਟੀ ਲਾ ਕੇ ਕਟੌਤੀ ਹੋਈ ਸੀਗੀ, ਹਨਾ, ਤੇ ਉਹਨਾਂ ਕੋ ਕਿੰਨਾ ਕੁ ਅਸਰ ਪਿਆ ਦੁਕਾਨਦਾਰਾਂ ਤੇ ਕਸਟਮਰਾਂ ਨੂੰ?
ਕੋਈ ਫਰਕ ਨਹੀਂ ਪਿਆ ਸਰ, ਉੱਥੇ ਉੱਦਾਂ ਹੀ ਸੇਮ ਚੱਲ ਰਿਹਾ।
ਜੀ
ਸੇਮ ਚੱਲ ਰਿਹਾ।
ਕੋਈ ਜੀ ਐਸ ਟੀ ਹਾਂਜੀ, ਇਲੈਕਟ੍ਰਿਕ ਹੈ, ਉਹ ਇਲੈਕਟ੍ਰੋਨਿਕ ਹੈ, ਉਹਦੇ ਵਿੱਚ ਫਰਕ ਪਿਆ, ਇਹ 'ਚ ਨਹੀਂ ਫਰਕ ਪਿਆ।
ਐਸ ਟੀ ਤਾਂ ਇਲੈਕਟ੍ਰੋਨਿਕਸ ਆਈਟਮਾਂ 'ਚ ਘਟੀ ਹੈ ਨਾ, ਇਲੈਕਟ੍ਰਿਕਲ ਤੋਂ ਪਹਿਲਾਂ ਹੀ ਅਠਾਰਾਂ 'ਚ।
ਅੱਛਾ ਅੱਛਾ ਸਰ, ਜੇਕਰ ਗੱਲ ਕਰੀਏ ਪਿਛਲੇ ਵਪਾਰ ਦੀ, ਪਿਛਲੇ ਸਾਲ ਦੀ ਜਾਂ ਦੋ ਸਾਲਾਂ ਪਹਿਲਾਂ ਦੀ, ਹੁਣ ਤੱਕ ਕਿੰਨਾ ਕੁ ਅਸਰ ਪਿਆ, ਘਟਿਆ ਜਾਂ ਵਧਿਆ?
ਸਰ, ਐਲ ਡੀ ਲਾਈਟ 'ਤੇ ਡਿਪੈਂਡ ਕਰਦਾ ਕਿ ਆਪਾਂ ਉਹਨੂੰ ਸੇਲ ਮੰਨ ਲਓ ਕਿ ਕਿੰਨਾ ਕੀ ਵਧੀਆ ਚ ਵੇਚ ਰਹੇ ਹਾਂ ਜਾਂ ਘਟੀਆ ਵੇਚ ਰਹੇ ਹਾਂ, ਉਹ 'ਤੇ ਡਿਪੈਂਡ ਕਰਦਾ। ਜਿਹੜੀ ਹੁਣ ਲਾਈਟ ਹੈ ਵਗੈਰਾ ਹਰ ਸਾਲ ਦੇ ਵਿੱਚ ਮੰਨ ਲਓ ਪੈਂਤੀ ਤੋਂ ਚਾਲੀ ਰੁਪਏ ਹੀ ਵਿਕਦੀ ਹੈ, ਕੋਈ ਇਹ ਨਹੀਂ ਕਿ ਸੱਠ ਵੇਚ ਸਕਦੇ ਹਾਂ, ਸੇਮ ਚੱਲ ਰਿਹਾ, ਕੋਈ ਫਰਕ ਨਹੀਂ ਪਿਆ ਇਹ 'ਚ।
ਅੱਛਾ, ਗ੍ਰਾਹਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਮਿਲ ਰਿਹਾ?
ਬਹੁਤ ਵਧੀਆ, ਅੱਛਾ ਚੱਲ ਰਿਹਾ, ਹਰ
ਹੂੰ ਸੇ- ਸੇਲ ਕਦੋਂ ਤੋਂ ਸ਼ੁਰੂ ਹੋ ਜਾਂਦੀ ਹੈ ਪਹਿਲੇ?
ਸੇਲ ਮਤਲਬ ਆਪਣਾ ਤਾਂ ਹੋਲਸੇਲ ਦਾ ਕੰਮ ਹੈ, ਸਸਤੀ ਤੋਂ ਪੰਦਰਾਂ ਤੋਂ ਵੀਹ ਦਿਨ ਮਤਲਬ ਕਰਦੇ ਹਾਂ। ਬਾਕੀ ਜਿਹੜੇ ਨੀਵੇਂ ਬੈਠੇ ਉਹ ਰਿਟੇਲ ਕਰਦੇ ਆ, ਆਪਾਂ ਰਿਟੇਲ ਨਹੀਂ ਕਰਦੇ, ਮੈਂ ਹੋਲਸੇਲ ਦਾ ਹੀ ਕੰਮ ਹੈ।
ਅੱਛਾ, ਕਦੋਂ ਸ਼ੁਰੂ ਹੋ ਜਾਂਦਾ ਵਾ ਗ੍ਰਾਹਕਾਂ ਦਾ ਆਉਣਾ? ਫਿਰ ਵੀ ਆਪਾਂ ਦੇਖੀਏ ਮਹੀਨਾ ਪਹਿਲਾਂ, ਦੋ ਮਹੀਨੇ ਦੁਸਹਿਰੇ ਤੋਂ ਸ਼ੁਰੂ ਹੋ ਜਾਂਦਾ।
ਪਲੱਸ ਮੈਂ ਚੱਲ ਮਹੀਨਾ ਮਹੀਨਾ ਪਹਿਲਾਂ ਦੁਕਾਨਦਾਰ ਆਉਣੇ ਸ਼ੁਰੂ ਹੋ ਜਾਂਦੇ ਆ, ਦੁਸਹਿਰੇ ਤੱਕ ਸ਼ੁਰੂ ਹੋ ਜਾਂਦਾ ਕਿ ਬਾਕੀ ਦੁਕਾਨਦਾਰਾਂ ਪਹਿਲਾਂ ਲੈਂਦੇ ਮਾਲ, ਬਾਕੀ ਦਸ ਤੋਂ ਪੰਜ ਦਿਨ ਉਹਦੇ ਡਿਟੇਲ ਦੇ ਰਹਿ ਜਾਂਦੇ ਆ।
ਉਹ ਬਿਲਕੁਲ, ਇਹ ਤੇ ਤੁਸੀਂ ਅ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਲੋਕਾਂ ਦਾ ਹੁੰਗਾਰਾ ਮਿਲ ਰਿਹਾ ਵਾ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀ ਕਿ ਲਾਈਟਾਂ ਇੱਥੇ ਅ, ਦੇਖਣ ਨੂੰ ਮਿਲ ਰਹੀਆਂ ਹੋਣਗੀਆਂ ਤੁਹਾਨੂੰ ਤੇ ਅ, ਲੜੀਆਂ ਵੀ ਜਿਹੜੀ ਕਿ ਆ ਤੁਹਾਨੂੰ ਅ, ਸਜੀਆਂ ਹੋਈਆਂ ਬਾਜ਼ਾਰਾਂ ਦੇ ਵਿੱਚ ਮਿਲ ਰਹੀਆਂ ਹੋਣਗੀਆਂ, ਅ, ਲਟਕੀਆਂ ਹੋਈਆਂ ਮਿਲ ਰਹੀਆਂ ਹੋਣਗੀਆਂ ਤੇ ਅ, ਗ੍ਰਾਹਕਾਂ ਦਾ ਵੀ ਕਾਫੀ ਅ, ਜ਼ਿਆਦਾ ਹੁੰਗਾਰਾ ਜਿਹੜੀ ਕਿ ਆ ਅ, ਮਿਲਦਾ ਅ, ਨਜ਼ਰ ਆ ਰਿਹਾ ਹੈਗਾ ਤੁਹਾਨੂੰ। ਤੇ ਅ, ਇੱਥੇ ਤੁਹਾਨੂੰ ਕੁਝ ਹੋਰ ਤਰ੍ਹਾਂ ਦੀਆਂ ਦੀਵੇ, ਅ, ਅ, ਵੱਖ-ਵੱਖ ਤਰ੍ਹਾਂ ਦੀ ਜਿਹੜੇ ਦੀਵੇ ਨੇ ਉਹ ਉਹ ਦਿਖਾ ਦਿੰਦੇ ਆ ਤੁਹਾਨੂੰ ਅ, ਕਿਸ ਤਰ੍ਹਾਂ ਜਿਹੜੇ ਕੀ ਆ। ਅੱਛਾ, ਮੇਰੇ ਨਾਲ ਇੱਕ ਗ੍ਰਾਹਕ ਨੇ। ਅੱਛਾ, ਕਿਸ ਤਰ੍ਹਾਂ ਦਾ ਅ, ਦੀਪਾਵਲੀ ਆ ਰਹੀ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਦੀਪਾਵਲੀ ਮਨਾਉਣ ਦਾ? ਤੇ
ਲੋ ਜੀ, ਉਤਸ਼ਾਹ ਤਾਂ ਪੂਰਾ ਹੀ ਹੁੰਦਾ ਜੀ, ਲ- ਸਾਲ ਚ ਇੱਕ ਵਾਰੀ ਆਉਂਦੀ ਹੈ ਤੇ ਉਤਸ਼ਾਹ ਤਾਂ ਪੂਰਾ ਹੀ ਹੈ। ਬਾਕੀ ਪਰਮਾਤਮਾ ਮਿਹਰ ਕਰੇ, ਸ਼ਾਂਤੀ ਵਸੇ ਆਪਣੇ ਪੰਜਾਬ 'ਚ।
ਅੱਛਾ, ਖਰੀਦਦਾਰੀ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਤੁਹਾਡੇ
ਖਰੀਦਦਾਰੀ ਜਿੰਨਾ ਪੈਸਾ ਹੈ ਉਦੋਂ ਜੇ ਅਕੋਰਡਿੰਗਲੀ ਕਰਦੇ ਨੇ।
ਅ, ਕੀ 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 ਖਰੀਦਾ ਗਿਆ ਹੁਣ ਇਸ ਵਕਤ?
ਹਜੇ ਤੱਕ ਤਾਂ ਇਹੀ ਲਿੱਤਾ ਜੀ, ਬਾਕੀ ਜਾ ਰਹੇ ਨੇ, ਹੁਣ ਦੇਖਦੇ ਹਾਂ ਕੀ ਹੈ।
ਜਾ ਰਹੇ ਹੈ। ਅੱਛਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਵਾ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਮਤਲਬ?
ਉਤਸ਼ਾਹ ਤਾਂ ਸਾਰਿਆਂ 'ਚ ਵਧੀਆ ਹੈ, ਭਾਵੇਂ ਵ- ਵੱਡਾ ਹੋਵੇ, ਛੋਟਾ ਹੋਵੇ, ਉਤਸ਼ਾਹ ਤਾਂ ਸਾਰਿਆਂ 'ਚ ਵਧੀਆ ਹੈ।
ਅੱਛਾ, ਦੀਪਾਵਲੀ ਤੇ ਕੀ ਕਹਿਣਾ ਚਾਹ ਰਹੇ ਹੋ ਸਾਰਿਆਂ ਨੂੰ?
ਸੁੱਖ ਸ਼ਾਂਤੀ ਦਾ ਮਾਹੌਲ ਰਵੇ, ਬੰਦਾ ਠੰਡਾ ਰਵੇ, ਗਰਮ ਨਾ ਰਵੇ।
ਆ ਬਿਲਕੁਲ, ਆ ਤੁਸੀਂ ਮੈਂ ਤੁਹਾਨੂੰ ਇੱਥੋਂ ਵੀ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਓਮ ਓਮ ਵਰਗੀ ਜਿਹੜੀ ਕਿ ਇੱਕ ਅ, ਦੀਵੇ ਵਰਗੀ ਇੱਕ ਬਣਾਈ ਗਈ ਹੈ ਸਟਾਈਲ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਾਜ਼ਾਰਾਂ ਵਿੱਚ ਕਾਫੀ ਜ਼ਿਆਦਾ ਅ, ਉਤਸ਼ਾਹ ਦੇਖ ਸਕਦੇ ਹੋ, ਰੌਣਕਾਂ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਅਤੇ ਅ, ਲਗਾਤਾਰ ਜਿਹੜੇ ਕਿ ਗ੍ਰਾਹਕ ਬਾਜ਼ਾਰ ਦੇ ਵਿੱਚ ਆ ਆਉਂਦੇ ਹੋਏ ਤਾਂ ਨਜ਼ਰ ਆ ਰਹੇ ਹੋਣਗੇ। ਅੰਦਰ ਦੁਕਾਨਦਾਰ ਜੇ ਜਿਹੜੇ ਮਾਲਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕ- ਜ਼ਰੂਰ ਕਰਨੀ ਚਾਹਾਂਗੇ ਅਸੀਂ। ਅ, ਅ, ਸਰ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਗ੍ਰਾਹਕਾਂ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਵਿਕਰੀ ਹੋ ਰਹੀ
ਬਹੁਤ ਤੇਜ਼ ਆ, ਵੀ ਢਿੱਲੇ ਆ ਅਸੀਂ, ਬੁੱਢੇ ਕਰਕੇ ਥੱਕ ਗਏ ਆ, ਫਿਰ ਵੀ ਅਸੀਂ ਕੰਮ ਕਰੀ ਜਾਂਦੇ ਆ। ਗਾਹਕ ਨੂੰ ਖੁਸ਼ ਖੁਸ਼ ਕਰ ਰੱਖਦੇ ਆ, ਆਪ ਵੀ ਖੁਸ਼ ਰਹਿੰਦੇ ਆ। ਹੋਰ ਦੱਸੋ।
ਹੈ? ਅੱਛਾ, ਕਿਸ ਤਰ੍ਹਾਂ ਦਾ ਮਤਲਬ ਬਾਜ਼ਾਰ ਦੇ ਵਿੱਚ ਰੌਣਕਾਂ ਨੇ?
ਬਾਜ਼ਾਰ ਦੇ ਵਿੱਚ ਰੌਣਕਾਂ ਬਹੁਤ ਜ਼ਿਆਦਾ ਵਧੀਆ।
ਦੀਵਾਲੀ ਕਿਸ ਤਰ੍ਹਾਂ ਦੀ ਜਾਊਗੀ ਇਸ ਵਾਰ?
ਦਿਵਾਲੀ ਬੜੀ ਖੁਸ਼ੀਆਂ ਨਾਲ ਜਾਊਗੀ, ਪਟਾਕੇ ਟਾਕੇ ਖੂਬ ਦੇ ਦੇਣਗੇ, ਲੜੀਆਂ ਖੂਬ ਦੇ ਦੇਣਗੀਆਂ। ਹੋਰ ਦੱਸੋ, ਕੋਈ ਸੇਵਾ ਚਾਹ ਪਾਣੀ ਦੀ?
ਅੱਛਾ, ਅ, ਕਿਸ ਤਰ੍ਹਾਂ ਦੀ ਤੁਹਾਡੇ ਕੋਲ ਇਸ ਵਕਤ ਲਾਈਟਾਂ ਆਈਆਂ ਨੇ ਤੇ ਕਿਸ ਤਰ੍ਹਾਂ ਦੀਆਂ ਦੀਪਾਵਲੀ ਦੀ ਜਿਹੜੀਆਂ ਆਈਟਮਾਂ ਆਈਆਂ ਤੁਹਾਡੇ ਕੋਲ?
ਸਾਡੇ ਕੋਲ ਬਹੁਤ ਵਧੀਆ ਵਧੀਆ ਆਈਟਮਾਂ ਆਈਆਂ, ਤੁਹਾਡੇ ਪਿੱਛੇ ਬੈਕ ਸਾਈਡ ਤੇ ਲੱਗੀਆਂ ਨੇ, ਵੱਡੇ ਵੱਡੇ ਸੌ ਸੌ ਮੀਟਰ ਦੇ ਵੀ ਲੱਗੇ ਆ ਤੇ ਅੱਸੀ ਅੱਸੀ ਮੀਟਰ ਦੇ ਵੀ ਲੱਗੇ ਆ। ਇੱਕ ਲੜੀ ਛੇ ਰੰਗੜ ਦੀ ਆ, ਜੋ ਕਿ ਉਤਸ਼ਾਹ ਨਾਲ ਲੋਕ ਲੈਂਦੇ ਆ ਫਟਾਫਟ, ਕਹਿੰਦੇ ਵਧੀਆ ਦੇ ਦਿਓ, ਵਧੀਆ ਦੇ ਦਿਓ।
ਅੱਛਾ, ਜੇਕਰ ਗੱਲ ਕਰੀਏ ਵਿਕਰੀ ਦੀ ਅਤੇ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈ?
ਹੂੰ ਪਿਛਲੇ ਸਾਲ ਨਾਲੋਂ ਵਿਕਰੀ ਤਾਂ ਘੱਟ ਹੈ, ਕਮਾਈ ਘੱਟ ਹੈ, ਲੇਕਿਨ ਸੇਲ ਨਿਕਲ ਜਾਂਦੀ ਜਿੰਨੀ ਕਮਾ- ਹਾਂਜੀ।
ਸੇਲ ਨਿਕਲੀ ਜਾਏ। ਅੱਛਾ, ਰੌਣਕਾਂ ਕਦੋਂ ਸ਼ੁਰੂ ਹੋ ਜਾਂਦੀਆਂ?
ਰੌਣਕਾਂ ਹੋਈ ਨਹੀਂ ਡੇਢ ਮਹੀਨਾ ਪਹਿਲਾਂ।
ਡੇਢ ਮਹੀਨੇ ਪਹਿਲਾਂ।
ਸਾਡੇ ਕੋਲ ਤਾਂ ਡੇਢ ਮਹੀਨਾ ਪਹਿਲਾਂ ਚੱਲ ਪੈਂਦੇ ਆ ਬਾਹਰਲੇ ਵਪਾਰੀ, ਜਿਸ ਤਰ੍ਹਾਂ ਹਿਮਾਚਲ ਦੇ ਹੋਏ, ਹਰਿਆਣੇ ਦੇ ਹੋਏ, ਫਿਰੋਜ਼ਪੁਰ, ਬਠਿੰਡਾ ਐਰਾ ਵਗੈਰਾ, ਦੂਰ ਦੂਰ ਤਾਈਂ ਹੋਏ, ਸੁਲਤਾਨਪੁਰ ਲੋਧੀ ਵਗੈਰਾ, ਸਭ ਚਲੀ ਜਾਂਦੇ ਆ। ਕੋਈ ਚਿੰਤਾ ਵਾਲੀ ਗੱਲ ਨਹੀਂ। ਹੋਰ ਦੱਸੋ।
ਉਹ ਬਿਲਕੁਲ ਅ, ਦੇਖ ਸਕਦੇ ਹੋ ਗ੍ਰਾਹਕਾਂ ਦਾ ਆਉਣਾ ਵੀ ਕਾਫੀ ਜਿਹੜਾ ਅ, ਉਤਸ਼ਾਹ ਵੀ ਜਿਹੜਾ ਕੀ ਹੈ ਦੁਕਾਨਦਾਰਾਂ ਨੂੰ ਹੋ ਰਿਹਾ ਵਾ, ਕਿਉਂਕਿ ਗ੍ਰਾਹਕ ਜਦੋਂ ਆਏਗਾ ਤੇ ਉਦੋਂ ਹੀ ਵਿਕਰੀ ਹੋਣੀ ਹੈ। ਤੇ ਅ, ਬਾਜ਼ਾਰਾਂ ਦੇ ਵਿੱਚ ਦੁਕਾਨਾਂ ਕਾਫੀਆਂ ਸਜੀਆਂ ਹੋਈਆਂ। ਅੱਛਾ ਸਰ, ਅ, ਕਿਸ ਤਰ੍ਹਾਂ ਦਾ ਅ, ਅ, ਰੌਣਕਾਂ ਨੇ ਦੁਕਾਨਾਂ ਦੇ ਵਿੱਚ ਤੇ ਕਿਸ ਤਰ੍ਹਾਂ ਦਾ
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਅੱਛਾ ਲੱਗ ਰਿਹਾ ਹੈ। ਬਾਜ਼ਾਰ ਦੇ ਵਿੱਚ ਮਾਰੋ ਮਾਰ ਹੈ।
ਕਿਤੇ ਨਾ ਕਿਤੇ ਦੀਵਾਲੀ ਇਸ ਵਾਰ ਵਪਾਰੀਆਂ ਲਈ ਬਹੁਤ ਅੱਛੀ
ਬਾਜ਼ਾਰ 'ਚ ਬੜੀ ਰੋਣ
ਉਹ ਨਹੀਂ ਨਹੀਂ, ਸਭ ਕੁਝ ਠੀਕ ਹੈ, ਕੋਈ ਐਸੀ ਟੈਨਸ਼ਨ ਲੈਣਾ ਕੋਈ ਫਾਇਦਾ ਨਹੀਂ, ਠੀਕ ਹੈ, ਸਭ ਵਧੀਆ।
ਅ, ਬਿਲਕੁਲ। ਅ, ਅੰਕਲ, ਕਿਸ ਤਰ੍ਹਾਂ ਦੀ ਵ- ਵਪਾਰੀਆਂ ਵਾਸਤੇ ਦੁਕਾ- ਅ, ਦੀਪਾਵਲੀ ਜਾਏਗੀ? ਕਿਉਂਕਿ ਕਿਹਾ ਜਾਂਦਾ ਸੀਗਾ ਕਿ ਅ, ਵਪਾਰ ਘੱਟ ਹੋ ਰਿਹਾ ਵਾ, ਗਰੋਥ ਘੱਟ ਹੋ ਰਹੀ ਹੈ।
ਗਰੋਥ ਇਸ ਵਾਰ ਘੱਟ ਹੋ ਰਹੀ ਹੈ। ਰੋਜ਼ ਕ- ਉਹ ਕਮੇਟੀ ਵਾਲੇ ਆ ਜਾਂਦੇ ਨੇ, ਉਹ ਜਿੰਨਾ ਕੁ ਸਮਾਨ ਬਾਹਰ ਲਾਉਂਦੇ ਨੇ, ਉਹਨਾਂ ਕੁ ਬਾਹਰ ਚੱਕਣ ਵਾਲੇ ਆ ਜਾਂਦੇ ਨੇ। ਫਿਰ ਅਗਲਾ ਕੀ ਕਰੇਗਾ? ਆਪੇ ਘਟਣਾ ਤਾਂ ਆਪੇ ਹੀ ਹੈ, ਕੰਮ ਤਾਂ ਵੈਸੇ ਹੀ ਘਟਣਾ।
ਅੱਛਾ ਅੱਛਾ ਇਸ ਦਾ ਅਸੀਂ ਕਾਰਨ ਕੀ ਮੰਨ ਸਕਦੇ ਹਾਂ ਕਿ ਅਸੀਂ ਆਪਣੀ ਆਪਣੀ ਲਾਪਰਵਾਹੀ ਹੈ ਕਿੱਦਾਂ
ਇਹਦਾ ਕਾਰਨ ਇਹ ਇਹਦਾ ਕਾਰਨ ਇਹੀ ਹੈ ਜੀ, ਜਿਹੜੀ ਸਰਕਾਰਾਂ ਆ ਗਈਆਂ, ਇਹਨਾਂ ਸਿਸਟਮ ਹੀ ਨਹੀਂ ਠੀਕ ਹੈਗਾ। ਪੰਜ ਦਿਨ ਨਹੀਂ ਦੇ ਸਕੇ, ਚਾਰ ਦਿਨ ਅੱਗੇ ਹੁੰਦਾ ਹੀ ਸੀਗਾ। ਇਹ ਹਿੰਦੂਆਂ ਦਾ ਤਿਉਹਾਰ ਤਾਂ ਖਰਾਬ ਹੀ ਕੀਤਾ ਇਹਨਾਂ ਨੇ।
ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਦਾ?
ਵਧੀਆ ਨਜ਼ਾਰਾ ਮਿਲ ਰਿਹਾ, ਬਹੁਤ ਵਧੀਆ। ਰੌਣਕਾਂ ਪੂਰੀਆਂ। ਦੇਖੋ ਮੇਰੀਆਂ ਰੌਣਕਾਂ ਮੇਰੇ ਕੋਲ ਖੜੀਆਂ, ਇਹ ਬਾਰਾਂ ਹੀ ਆ ਸਾਡੇ ਬਾਜ਼ਾਰ ਦੀਆਂ ਰੌਣਕਾਂ ਹੀ ਇਹੀ ਹੈ। ਇਹਨਾਂ ਨੂੰ ਪੁੱਛੋ, ਦੱਸੋ ਦੀਦੀ ਜੀ ਕਿੱਦਾਂ ਦੀ ਰੌਣਕ ਜਾ ਰਹੀ ਹੈ ਬਾਜ਼ਾਰ 'ਚ ਜੀ?
ਅੱਛਾ ਮੈਮ, ਕਿਸ ਤਰ੍ਹਾਂ ਦਾ ਤੇ, ਅ, ਅ, ਸ਼ੁਭ ਤਿਉਹਾਰ ਆ ਰਿਹਾ ਦੀਪਾਵਲੀ ਦਾ? ਹਰ ਇੱਕ ਘਰੇ ਦੀਵਾ ਜਗਦਾ ਵਾ ਨਾ, ਪ੍ਰਕਾਸ਼ ਦੀ ਅ, ਕਿਰਨ ਉੱਗਦੀ ਹੈ, ਤੇ ਕਿਸ ਤਰ੍ਹਾਂ ਦਾ ਅ, ਬਾਜ਼ਾਰ ਦੇ ਵਿੱਚ ਖਰੀਦਦਾਰੀ ਹੋ ਰਹੀ ਤੁਹਾਡੇ ਵੱਲੋਂ?
ਬੜਾ ਅੱਛਾ ਲੱਗ ਰਿਹਾ ਦੇਖ ਕੇ, ਰੌਣਕ ਇੰਨੀ, ਬਹੁਤ ਵਧੀਆ ਲੱਗ ਰਿਹਾ।
ਅੱਛਾ, ਜੇਕਰ ਗੱਲ ਕਰੀਏ ਪਿਛਲੇ ਸਾਲ ਦੇ ਦੀਵਾਲੀ ਦੀ, ਕਿ ਕਿਸ ਤਰ੍ਹਾਂ ਅ, ਇਸ ਵਾਰ ਦੀ ਦੀਵਾਲੀ ਲੰਘੇਗੀ?
ਅੱਛੀ ਲੰਘੂਗੀ, ਪਿਛਲੀ ਵਾਰੀ ਵੀ ਅੱਛੀ ਸੀ, ਅੱਜ ਐਤਕੀ ਵੀ ਅੱਛੀ ਲੰਘੂਗੀ, ਬਹੁਤ ਵਧੀਆ।
ਅੱਛਾ ਸਰ, ਜੇਕਰ ਗੱਲ ਕਰੀਏ ਵਪਾਰ ਦੀ, ਵਪਾਰੀ ਹੋ ਤੁਸੀਂ, ਤੇ ਕਿਸ ਤਰ੍ਹਾਂ ਦਾ ਵਪਾਰ ਚੱਲ ਰਿਹਾ ਪਿਛਲੇ ਸਾਲ ਤੋਂ?
ਠੀਕ ਹੈ ਵਪਾਰ, ਇੱਦਾਂ ਦੀ ਗੱਲ ਤਾਂ ਨਹੀਂ ਹੈ। ਸੌਦਾ ਆਈ ਜਾ ਰਿਹਾ, ਸੌਦਾ ਵਿਕੀ ਜਾ ਰਿਹਾ। ਹਰ ਵਾਰੀ ਬੰਦੇ ਦਾ ਸਿਸਟਮ ਨਵਾਂ ਹੀ ਹੁੰਦਾ ਹਰੇਕ ਬੰਦੇ ਦਾ, ਇਸ ਕਰਕੇ ਉਸ ਹਿਸਾਬ ਨਾਲ ਠੀਕ ਹੈ। ਜਿਸ ਹਿਸਾਬ ਨਾਲ ਰੌਣਕਾਂ ਲੱਗੀਆਂ ਉਸ ਹਿਸਾਬ ਨਾਲ ਆਈ ਜਾ ਰਹੇ ਲੋਕੀ, ਜਾਈ ਜਾ ਰਹੇ, ਮਾਲ ਵਿਕ ਰਿਹਾ।
ਤੇ ਆਉਂਦਾ ਨਜ਼ਰ ਆ ਰਿਹਾ, ਕਿਉਂਕਿ ਅ ਦੀਪਾਵਲੀ ਦਾ ਦਿਨ ਹੈ ਤੇ ਦੀਪਾਵਲੀ ਦੇ ਦਿਨ ਤੇ ਅ, ਵਿੱਚ ਅ, ਦੀਵਾ ਹਰ ਇੱਕ ਕਿਸੇ ਘਰ ਜਲੇ, ਹਰ ਇੱਕ ਕਿਸੇ ਘਰ ਪ੍ਰਕਾਸ਼ ਹੋਵੇ, ਹਰ ਕਿਸੇ ਘਰ ਉਹ- ਉਹ ਕਿਰਨ ਨਵੀਂ ਆਵੇ ਤੇ ਹਰ ਕਿਸੇ ਘਰ ਦੇ ਵਿੱਚ ਜ਼ਰੂਰ ਖੁਸ਼ੀਆਂ ਭਰਾ ਮਾਹੌਲ ਹੋਵੇ। ਜੁੜੇ ਹੋ Ludhiana Live ਦੇ ਨਾਲ, ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।